ਗੁਰਪ੍ਰੀਤ
ਹਾਂਜੀ ਹਾਂਜੀ।
ਆਪਣੇ ਵੀਰ ਲਾਈਨ ਤੇ ਹੈ।
ਅੱਛਾ ਬਾਈ, ਸਤਿ ਸ੍ਰੀ ਅਕਾਲ।
ਹੈਲੋ, ਸਤਿ ਸ੍ਰੀ ਅਕਾਲ। ਚੱਲ ਯਾਰ ਕੋਈ ਨੀ, ਬਹੁਤਾ ਨੀ ਗੁੱਸਾ ਕਰੀਦਾ। ਚੱਲ ਗਲਤੀ ਮੇਰੇ ਤੋਂ ਹੋ ਗਈ, ਮੇਰੀ ਘਰਦਿਆਂ ਨਾਲ ਵੀ ਚੱਲ ਹੋਈ, ਹੋਰ ਬੰਦਿਆਂ ਨਾਲ ਵੀ ਹੋਈ। ਅਗਲਾ ਕਹਿੰਦਾ ਉਹਨਾਂ ਨਾਲ ਬਣੇ ਨਾ ਬਣੇ, ਮੁੰਡੇ ਨੇ ਤਾਂ ਤੇਰੇ ਲਈ ਮਿਹਨਤ ਕੀਤੀ ਨਾ ਦਿਨ ਰਾਤ। ਉਹ ਮੈਂ ਕਿਹਾ ਯਾਰ ਰਾਤੀ ਮੈਨੂੰ ਪੰਜ ਚਾਰ ਫੋਨ ਆਏ, ਉਹਨਾਂ ਨੇ ਸਾਲੇ ਨੇ ਸਵੇਰ ਤੱਕ ਬਸ ਇੰਨਾ ਮੇਰਾ ਦਿਮਾਗ ਕਰਦਾ, ਦੋ ਤਿੰਨ ਵਜੇ ਤੱਕ ਆਏ। ਮੈਂ ਕਿਹਾ ਮੇਰੇ ਦਿਮਾਗ 'ਚ ਹੀ ਗੱਲ ਬੜੀ, ਮੈਂ ਉੱਠਦੇ ਸਾਰੀ ਵੀਡੀਓ ਪਾਤੀ ਸ਼ਹਿਰ ਹੁੰਦੇ ਸਾਰ। ਮੈਂ ਸਗੋਂ ਸੇਵਕ ਨਾਲ ਵੀ ਨਹੀਂ ਸਲਾਹ ਕੀਤੀ, ਮੈਨੂੰ ਕਿਹਾ ਵੀ ਸੇਵਕ ਨੇ ਵੀ ਪਾਉਣੀ ਨਹੀਂ ਸੀ। ਫਿਰ ਮੈਂ ਫਿਰ ਹਟਵਾ ਨਹੀਂ ਦਿੱਤੀ, ਦੁਪਹਿਰੀ ਕਹਿ ਕੇ ਨਾ, ਠੀਕ ਹੈ, ਕਹਿੰਦੀ ਮੁੰਡੇ ਨੇ ਤੁਹਾਡੀ ਕੀਤੀ ਹੈ ਮਦਦ,
ਹੂੰ।
ਬਿਲਕੁਲ ਸਹੀ ਹੈ ਜੀ।
ਠੀਕ ਹੈ ਨਾ, ਦਿਨ ਰਾਤ ਇੱਕ ਕੀਤਾ ਬੰਦੇ ਨੇ, ਚਾਹੇ ਕਹਿੰਦੀ ਘੱਟ ਕੀਤੀ ਚਾਹੇ ਵੱਧ ਕੀਤੀ, ਕਹਿੰਦੀ ਖੜਿਆ ਤਾਂ ਤੁਹਾਡੇ ਨਾਲ ਹੈ ਨਾ, ਕਹਿੰਦੀ ਵੋਟ ਤਾਂ ਤੁਹਾਡੇ ਹੀ ਪਾਈ ਹੈ।
ਬਿਲਕੁਲ ਸਹੀ ਹੈ ਜੀ।
ਨਾਲੇ ਬਾਈ ਨਾਲੇ ਬਾਈ ਜੇ ਹੁਣ ਗੱਲਾਂ
ਖਵਾਈ ਹੈ ਜੀ ਭਾਈ।
ਠੀਕ ਹੈ, ਕਹਿੰਦੀ ਵੀ ਤੁਹਾਨੂੰ ਇਹ ਕਹਿਣਾ ਨਹੀਂ ਸੀ ਚਾਹੀਦਾ।
ਜੇ ਬਾਈ ਗੱਲਾਂ
ਮੈਂ ਕਿਹਾ ਯਾਰ ਤੂੰ ਫੋਨ ਕੱਟ, ਚੱਲ ਮੈਂ ਮੁੰਡੇ ਤੋਂ ਸੌਰੀ ਅਪੋਲੋਜਾਈਜ਼ ਕਰ ਲੈਂਦੇ ਆ ਬਈ, ਹਨਾ।
ਹਾਂਜੀ ਹਾਂਜੀ।
ਕੋਈ ਨੀ ਭਰਾਵਾ, ਕੋਈ ਨੀ, ਐ ਹੋ ਜਾਂਦਾ ਹੁੰਦਾ ਕਈ ਵਾਰੀ, ਹਨਾ।
ਗੁਰਪ੍ਰੀਤ ਗੁਰਪ੍ਰੀਤ ਵੀਰ ਆਪਣਾ ਕੋਈ ਨਾ, ਆਪਣੇ ਭਰਾ ਯਾਰ ਆਪਣਾ, ਆਪਾਂ ਐਸੀ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੇਰਾ ਸਭੀ ਵੀਰ ਆ।
ਹਾਂ, ਕੋਈ ਗੱਲ ਨੀ, ਤੈਨੂੰ ਕੋਈ ਕੰਮ ਹੋਵੇ, ਕੁਛ ਹੋਵੇ, ਜਦ ਮਰਜ਼ੀ ਫੋਨ ਕਰੂੰਗਾ। ਤੇ ਦਿਮਾਗ 'ਚ ਥੋੜਾ ਜਿਹਾ ਸੀਗਾ, ਬਾਕੀ ਮੈਨੂੰ ਐ ਤਾਂ ਹੈ ਹੀ ਆ, ਦੇਖ ਗੱਲ ਸਿੱਧੀ ਜਿਹੀ ਹੁੰਦੀ ਹੈ ਵੀ ਜੇ ਕਿਸੇ ਦੇ ਖਿਲਾਫ ਬੋਲਾਂਗੇ, ਕੁਛ ਕਹਾਂਗੇ, ਤਾਂ ਅਗਲਾ ਜਿਹਨੇ ਤੱਕ ਪਹਿਲੀ ਗੱਲ ਤਾਂ ਤੁਹਾਡਾ ਸੰਵਾਰਿਆ ਹੋਵੇ, ਉਹਨੂੰ ਤਾਂ ਗੁੱਸਾ ਵੱਧ ਆਉਂਦਾ।
ਨਹੀਂ ਚੱਲ ਕੋਈ ਨਾ ਜੀ, ਵਧੀਆ। ਬਿਲਕੁਲ ਸਹੀ ਹੈ ਜੀ।
ਠੀਕ ਹੈ ਨਾ। ਇਹ ਮੁੰਡਾ ਆਪਣੇ ਨਾਲ ਦੇਖ ਵਧੀਆ ਖੜਿਆ, ਵਧੀਆ ਇਹਨੇ ਮਿਹਨਤ ਕੀਤੀ ਹੈ, ਬਹੁਤ ਮਿਹਨਤ ਕੀਤੀ ਹੈ।
ਨਹੀਂ ਨਹੀਂ, ਬਹੁਤ ਦਿਲੋਂ ਕੀਤੀ, ਦਿਲੋਂ ਕੀਤਾ ਜੀ। ਪਤਾ ਕੀ ਗੱਲ ਆ, ਆਪਾਂ ਆਪਣੀ ਕਹਿੰਦੀ ਦੋ ਥੋੜੀ ਹੈ, ਲੋਕ ਥੋੜੇ ਬਹੁਤ ਬੈਠੇ ਆ, ਲੋਕਾਂ ਨੇ ਪਤਾ ਨਹੀਂ ਯਾਰ ਇੱਕ ਦੂਜੇ ਪਾਸੇ ਕੀ ਭਰ ਦਿੰਦੇ, ਕੀ ਨਹੀਂ ਭਰ ਦਿੰਦੇ, ਹਨਾ, ਫਲਾਨਾ ਹੈ ਫਲਾਨਾ ਹੈ।
ਨਹੀਂ ਪਰ ਦਿੰਦੇ ਉਹ ਨਾ ਰਾਤੀ ਮੈਂ ਤੈਨੂੰ ਕੀ ਦੱਸਾਂ, ਬਸ ਮੈਨੂੰ ਪੰਜ ਚਾਰ ਜਣਿਆਂ ਦਾ ਫੋਨ ਆਇਆ, ਕਹਿੰਦੇ ਜੀ ਤੁਸੀਂ ਫਿਰ ਇੱਕ ਪਾਸੇ ਹੀ ਲੱਗ ਜਾਓ, ਫਿਰ ਉੱਧਰ ਹੀ ਹੋ ਜਾਓ, ਇਹ ਉਹ।
ਕਿਉਂਕਿ ਦੇਖੋ ਇੰਨਾ ਸਤਿਕਾਰ ਕੀਤਾ ਤੁਹਾਡਾ ਇਹਨਾਂ ਨੇ। ਹਾਂਜੀ
ਫਿਰ ਮੇਰੀ ਹੁਣ ਘਰਦਿਆਂ ਨਾਲ ਗੱਲ ਹੋਈ, ਕਹਿੰਦੇ ਇੱਕ ਪਾਸੇ ਲੱਗਣ ਵਾਲੀ ਕੋਈ ਗੱਲ ਹੈ, ਕਹਿੰਦੇ ਮੁੰਡੇ ਤੁਹਾਡੇ ਨਾਲ ਲੱਗੇ ਨਾ ਹੋਏ ਆ, ਤੁਸੀਂ ਉਹਨਾਂ ਨੂੰ ਛੱਡ ਕੇ ਉਹਨਾਂ ਨਾਲ ਲੱਗਦੇ ਹੋ
ਹਾਂਜੀ ਹਾਂਜੀ। ਦੇਖੋ ਕੱਲ ਆਪਾਂ ਇਹਨਾਂ ਪ੍ਰਾਤਨ ਕਰਕੇ ਆਏ, ਸੰਗਤ ਸੰਤ ਦਾ ਵੀ ਕਰਕੇ ਆਏ, ਇਹਨਾਂ ਦੀ ਸੇਵਾ ਵੀ ਆਪਾਂ ਕਹਿ ਕੇ ਆਏ ਭਾਈ ਇਹਨਾਂ ਦੀ ਸੇਵਾ ਗੁਰੂ ਘਰ ਲਈ ਢਾਈ ਲੱਖ ਰੁਪਏ ਵੀ ਚੱਲ ਦੇਣਾ ਆਪਾਂ, ਹਨਾ, ਵੀ ਚਲੋ ਇਹਦੇ ਨਾਲ ਆਪਣੇ ਜਿੰਦਰ ਨੇ ਕਰਨਾ ਆਪਾਂ।
ਨਾ। ਹਾਂ,
ਦੇਖੋ ਤੁਸੀਂ ਪਹਿਲ ਦਾ ਰਸਤੇ ਦੇਖੋ, ਹਨਾ। ਤੇ
ਨਹੀਂ ਯਾਰ, ਜਿਹੜੇ ਬੰਦਾ ਆਪਣੇ ਨਾਲ ਤੁਰਿਆ ਤੁਰਿਆ ਗੁਰਪ੍ਰੀਤ ਤੁਰਿਆ ਤਾਂ ਤੁਰਿਆ, ਜਦ ਕੋਈ ਫਰਕ ਨਹੀਂ।
ਨਹੀਂ ਦਿਲੋਂ ਜੀ, ਦਿਲੋਂ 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 ਜੀ, ਦਿਲੋਂ। ਤਾਂ ਹੀ ਤਾਂ ਲੈ ਕੇ ਗਏ ਜੀ ਆਪਾਂ, ਤਾਂ ਹੀ ਮਾਨ ਨਾਲ ਲੈ ਕੇ ਗਏ ਆ। ਇਹਨੇ ਨਹੀਂ ਬੁਲਾਇਆ ਤਾਂ ਵੀ ਲੈ ਕੇ ਗਏ ਮੈਂ, ਕੋਈ ਗੱਲ ਨਹੀਂ, ਆਪਣਾ ਵੀਰ ਹੈ ਯਾਰ, ਕੋਈ ਗੱਲ ਨਹੀਂ, ਦੁਨੀਆ ਮਰਜ਼ੀ ਕਹੀ ਜਾਵੇ, ਵੀ ਗੱਲ ਨਹੀਂ।
ਹਾਂ
ਗੁਰਪ੍ਰੀਤ ਜੀ,
ਹਾਂ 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 ਚਲ ਕੋਈ ਨੀ ਗੁਰਪ੍ਰੀਤ,
ਗੁਰਪ੍ਰੀਤ
ਠੀਕ ਆ ਬਾਈ ਜੀ, ਠੀਕ ਆ ਬਾਈ ਜੀ, ਵਾਹਿਗੁਰੂ ਜੀ ਕਾ
ਠੀਕ
ਹਾਂ ਕੋਈ ਗੁੱਸਾ
ਖਾਲਸਾ।
ਹੈ ਵੀਰੇ, ਠੀਕ ਹੈ, ਗੁੱਸਾ ਨਹੀਂ ਕਰਨਾ ਆਪਣੇ ਭਰਾ।
ਨਾ ਕਰੀਂ, ਕਹਿੰਦਾ ਕੋਈ ਐਸੀ ਗੱਲ ਨਹੀਂ ਹੈ।
ਹਾਂ,
ਨਹੀਂ ਨਹੀਂ, ਕੋਈ ਗੱਲ ਨਹੀਂ,
ਦੇਖ ਭਰਾਵਾ, ਤੂੰ ਬਹੁਤ ਮਿਹਨਤ ਕੀਤੀ, ਮੈਨੂੰ ਨਹੀਂ ਕਹਿਣਾ ਚਾਹੀਦਾ ਸੀ, ਠੀਕ ਆ।
ਕੋਈ ਗੱਲ ਨਹੀਂ, ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਮਿਹਨਤ ਕਰਨਾ ਆਪਾਂ ਇੰਨੀ ਆਪਣੀ ਚੀਜ਼ ਦੇ।
ਮੈਂ ਤਾਂ ਬਹੁਤ ਹੋਰ ਤਾਂ ਦੇਖ, ਮੈਂ ਇੱਕ ਗੱਲ ਦੱਸਾਂ ਤੈਨੂੰ, ਮੈਂ ਤਾਂ ਇਹੋ ਜਿਹਾ ਬੰਦਾ ਹੈ, ਦੇਖ, ਇੱਕ ਤਾਂ ਨਾ ਮੇਰੇ ਦਿਮਾਗ 'ਚ ਨਹੀਂ ਇਹ ਗੱਲ ਰਹਿੰਦੀ ਵੀ ਮੈਂ ਐਮਪੀ ਹਾਂ,
ਜੀ। ਜੀ ਜੀ ਜੀ
ਵਾਹਿਗੁਰੂ, ਸਹੀ ਹੈ
ਠੀਕ ਹੈ ਨਾ? ਇਹ ਗੱਲ ਮੇਰੇ ਦਿਮਾਗ 'ਚ ਰਹਿੰਦੀ ਹੈ
ਜੀ
ਜੀ।
ਬਈ ਸਰਦਾਰ ਸਾਹਿਬ ਤੁਸੀਂ ਹੁਣ ਐਮਪੀ ਹੋ।
ਹਾਂਜੀ ਹਾਂਜੀ ਹਾਂਜੀ,
ਜੇ ਮੇਰੇ ਦਿਮਾਗ 'ਚ ਇਹ ਗੱਲ ਰਹਿੰਦੀ ਹੁੰਦੀ ਨਾ, ਤਾਂ ਪਹਿਲੀ ਗੱਲ ਤਾਂ ਵੀਡੀਓ ਹੀ ਨਹੀਂ ਸੀ ਪੈਣੀ।
ਜੀ
ਬਿਲਕੁਲ ਬਿਲਕੁਲ ਨਹੀਂ ਭਾਈ
ਵੀ ਕਹਿੰਦੇ ਰੁਤਬਾ ਇੰਨਾ ਵੱਡਾ ਵੀ ਤੂੰ ਇਹ ਕੰਮ ਨਾ ਕਰ, ਇੱਕ ਤਾਂ ਮੇਰੇ ਦਿਮਾਗ 'ਚ ਇਹ ਗੱਲ ਜਮਾ ਹੀ ਨਹੀਂ ਰਹਿੰਦੀ
ਨਾ। ਹਾਂਜੀ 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 ਹਾਂਜੀ
ਬਿਲਕੁਲ। ਤੇ ਦੂਜੀ ਗੱਲ ਇਹ, ਇਹ ਮੇਰਾ ਸੁਭਾਅ ਹੈ, ਜਿੱਥੇ ਮੈਂ ਗਲਤੀ ਕਰਦਾ ਹੈ, ਇਨ ਫਿਊਚਰ ਵੀ ਜਿੱਥੇ ਕਰੂੰਗਾ, ਮੈਨੂੰ ਗਲਤੀ ਮੰਨਣ 'ਚ ਕਦੀ ਵੀ ਸ਼ਰਮ ਨਹੀਂ ਆਉਂਦੀ, ਕਦੇ ਵੀ ਐ ਨਹੀਂ ਆਉਂਦਾ ਯਾਰ ਵੀ ਤੂੰ ਕੌਣ ਹੈ ਤੇ ਗਲਤੀ ਕੀ ਤੋਂ। ਜੇ ਗਲਤੀ ਕੀਤੀ ਤਾਂ ਕੀਤੀ।
ਗੁਰਪ੍ਰੀਤ
ਹਾਂਜੀ ਹਾਂਜੀ।
ਆਪਣੇ ਵੀਰ ਲੈਣ ਤੇ ਹੈ।
ਅੱਛਾ ਬਾਈ, ਸਤਿ ਸ੍ਰੀ ਅਕਾਲ।
ਹੈਲੋ, ਸਤਿ ਸ੍ਰੀ ਅਕਾਲ। ਚੱਲ ਯਾਰ ਕੋਈ ਨੀ, ਬਹੁਤਾ ਨੀ ਗੁੱਸਾ ਕਰੀਦਾ। ਚੱਲ ਗਲਤੀ ਮੇਰੇ ਤੋਂ ਹੋ ਗਈ, ਮੇਰੀ ਘਰਦਿਆਂ ਨਾਲ ਵੀ ਚੱਲ ਹੋਈ, ਹੋਰ ਬੰਦਿਆਂ ਨਾਲ ਵੀ ਹੋਈ। ਅਗਲਾ ਕਹਿੰਦਾ ਉਹਨਾਂ ਨਾਲ ਬਣੇ ਨਾ ਬਣੇ, ਮੁੰਡੇ ਨੇ ਤਾਂ ਤੇਰੇ ਲਈ ਮਿਹਨਤ ਕੀਤੀ ਨਾ ਦਿਨ ਰਾਤ। ਉਹ ਮੈਂ ਕਿਹਾ ਯਾਰ ਰਾਤੀ ਮੈਨੂੰ ਪੰਜ ਚਾਰ ਫੋਨ ਆਏ, ਉਹਨਾਂ ਨੇ ਸਾਲੇ ਨੇ ਸਵੇਰ ਤੱਕ ਬਸ ਇੰਨਾ ਮੇਰਾ ਦਿਮਾਗ ਖਾਧਾ, ਦੋ ਤਿੰਨ ਵਜੇ ਤੱਕ ਆਏ। ਮੈਂ ਕਿਹਾ ਮੇਰੇ ਦਿਮਾਗ 'ਚ ਹੀ ਗੱਲ ਬੜੀ, ਤਾਂ ਉੱਠਦੇ ਸਾਰੀ ਵੀਡੀਓ ਪਾਤੀ ਚਾਰ ਹੁੰਦੇ ਸਾਰ। ਮੈਂ ਸਗੋਂ ਸੇਵਕ ਨਾਲ ਵੀ ਨਹੀਂ ਸਲਾਹ ਕੀਤੀ, ਮੈਨੂੰ ਕਿਹਾ ਵੀ ਸੇਵਕ ਨੇ ਵੀ ਪਾਉਣੀ ਨਹੀਂ ਸੀ। ਫਿਰ ਮੈਂ ਫਿਰ ਹਟਵਾ ਨਹੀਂ ਦਿੱਤੀ, ਦੁਪਹਿਰੀ ਕਹਿ ਕੇ ਨਾ, ਠੀਕ ਹੈ, ਕਹਿੰਦੀ ਮੁੰਡੇ ਨੇ ਤੁਹਾਡੀ ਕੀਤੀ ਹੈ ਮਦਦ,
ਜੀ ਜੀ।
ਬਿਲਕੁਲ ਸਹੀ ਹੈ ਜੀ,
ਠੀਕ ਹੈ ਨਾ, ਦਿਨ ਰਾਤ ਇੱਕ ਕੀਤਾ ਬੰਦੇ ਨੇ, ਚਾਹੇ ਕਹਿੰਦੀ ਘੱਟ ਕੀਤੀ ਚਾਹੇ ਵੱਧ ਕੀਤੀ, ਕਹਿੰਦੀ ਖੜਿਆ ਤਾਂ ਤੁਹਾਡੇ ਨਾਲ ਹੈ ਨਾ, ਕਹਿੰਦੀ ਵੋਟ ਤਾਂ ਤੁਹਾਡੇ ਹੀ ਪਾਈ ਹੈ,
ਬਿਲਕੁਲ ਸਹੀ ਹੈ ਜੀ।
ਨਾਲੇ ਬਾਈ ਨਾਲੇ ਬਾਈ ਜੇ ਹੁਣ ਗੱਲਾਂ
ਖਵਾਈ ਹੈ ਜੀ ਭਾਈ।
ਠੀਕ ਹੈ। ਕਹਿੰਦੀ ਵੀ ਤੁਹਾਨੂੰ ਇਹ ਕਹਿਣਾ ਨਹੀਂ ਸੀ ਚਾਹੀਦਾ।
ਜੇ ਬਾਈ ਗੱਲਾਂ
ਮੈਂ ਕਿਹਾ ਯਾਰ ਤੂੰ ਫੋਨ ਕੱਟ, ਚੱਲ ਮੈਂ ਮੁੰਡੇ ਤੋਂ ਸੌਰੀ ਅਪੋਲੋਜਾਈਜ਼ ਕਰ ਲੈਂਦੇ ਆ ਬਈ, ਹਨਾ।
ਹਾਂਜੀ ਹਾਂਜੀ ਗੁਰਪ੍ਰੀਤ ਗੁਰਪ੍ਰੀਤ ਵੀਰ ਆਪਣਾ ਕੋਈ ਨਾ ਆਪਣੇ ਭਰਾ ਯਾਰ ਆਪਣਾ, ਆਪਾਂ
ਕੋਈ ਨੀ ਭਰਾਵਾ, ਕੋਈ ਨੀ, ਐ ਹੋ ਜਾਂਦਾ ਹੁੰਦਾ ਕਈ ਵਾਰੀ, ਹਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਐਸੀ ਗੱਲ ਨਹੀਂ, ਮੇਰਾ ਵੀ ਵੀਰ ਆ।
ਹਾਂ, ਕੋਈ ਗੱਲ ਨੀ, ਤੈਨੂੰ ਕੋਈ ਕੰਮ ਹੋਵੇ, ਕੁਝ ਹੋਵੇ, ਜਦ ਮਰਜ਼ੀ ਫੋਨ ਕਰੂੰਗਾ। ਤੇ ਦਿਮਾਗ 'ਚ ਥੋੜਾ ਜਿਹਾ ਸੀਗਾ, ਬਾਕੀ ਮੈਨੂੰ ਐ ਤਾਂ ਹੈ ਹੀ ਆ, ਦੇਖ ਗੱਲ ਸਿੱਧੀ ਜਿਹੀ ਹੁੰਦੀ ਹੈ ਵੀ ਜੇ ਕਿਸੇ ਦੇ ਖਿਲਾਫ ਬੋਲਾਂਗੇ, ਕੁਝ ਕਹਾਂਗੇ, ਤਾਂ ਅਗਲਾ ਜਿਹਨੇ ਤੱਕ ਪਹਿਲੀ ਗੱਲ ਤਾਂ ਤੁਹਾਡਾ ਸੰਵਾਰਿਆ ਹੋਵੇ, ਉਹਨੂੰ ਤਾਂ ਗੁੱਸਾ ਵੱਧ ਆਉਂਦਾ।
ਨਹੀਂ ਚੱਲ ਕੋਈ ਨਾ ਜੀ, ਵਧੀਆ, ਬਿਲਕੁਲ ਸਹੀ ਹੈ ਜੀ।
ਠੀਕ ਹੈ ਨਾ? ਇਹ ਮੁੰਡਾ ਆਪਣੇ ਨਾਲ ਦੇਖ ਵਧੀਆ ਖੜਿਆ, ਵਧੀਆ ਇਹਨੇ ਮਿਹਨਤ ਕੀਤੀ ਹੈ, ਬਹੁਤ ਮਿਹਨਤ ਕੀਤੀ ਹੈ।
ਨਹੀਂ ਨਹੀਂ, ਬਹੁਤ ਚਲੋ ਠੀਕ ਹੈ, ਚਲੋ ਕਿ ਵੀਰ ਜੀ ਪਤਾ ਕੀ ਗੱਲ ਆ, ਆਪਾਂ ਆਪਣੀ ਕਹਿੰਦੀ ਦੋ ਥੋੜੀ ਹੈ, ਲੋਕ ਥੋੜੇ ਬਹੁਤ ਬੈਠੇ ਆ, ਲੋਕਾਂ ਨੇ ਪਤਾ ਨਹੀਂ ਯਾਰ ਇੱਕ ਦੂਜੇ ਪਾਸੇ ਕੀ ਭਰ ਦਿੰਦੇ ਕੀ ਨਹੀਂ ਭਰ ਦਿੰਦੇ ਹਨਾ, ਵੀ ਫਲਾਨਾ ਹੈ ਫਲਾਨਾ ਜਾਣ ਕੇ, ਕਿਉਂਕਿ ਦੇਖੋ ਇੰਨਾ ਸਤਿਕਾਰ ਕੀਤਾ ਤੁਹਾਡਾ ਇਹਨਾਂ ਨੇ।
ਨਹੀਂ ਪਰ ਦਿੰਦੇ ਉਹ ਨਾ ਬਸ ਰਾਤੀ ਮੈਂ ਤੈਨੂੰ ਕੀ ਦੱਸਾਂ, ਬਸ ਮੈਨੂੰ ਪੰਜ ਚਾਰ ਜਣਿਆਂ ਦਾ ਫੋਨ ਆਇਆ, ਕਹਿੰਦੇ ਜੀ ਤੁਸੀਂ ਫਿਰ ਇੱਕ ਪਾਸੇ ਹੀ ਲੱਗ ਜਾਓ, ਫਿਰ ਉੱਧਰ ਹੀ ਹੋ ਜਾਓ, ਇਹ ਉਹ।
ਹਾਂਜੀ
ਫਿਰ ਮੇਰੀ ਹੁਣ ਘਰਦਿਆਂ ਨਾਲ ਗੱਲ ਹੋਈ, ਕਹਿੰਦੇ ਇੱਕ ਪਾਸੇ ਲੱਗਣ ਵਾਲੀ ਕੋਈ ਗੱਲ ਹੈ, ਕਹਿੰਦੇ ਮੁੰਡੇ ਤੁਹਾਡੇ ਨਾਲ ਲੱਗੇ ਨਾ ਹੋਏ ਆ, ਤੁਸੀਂ ਉਹਨਾਂ ਨੂੰ ਛੱਡ ਕੇ ਉਹਨਾਂ ਨਾਲ ਲੱਗਦੇ ਹੋ।
ਹਾਂਜੀ ਹਾਂਜੀ ਦੇਖੋ ਕੱਲ ਆਪਾਂ ਇਹਨਾਂ ਸ਼ਾਸਨ ਕਰਕੇ ਆਏ, ਸੰਗਤ ਪੰਥ ਦਾ ਵੀ ਕਰਕੇ ਆਏ, ਇਹਨਾਂ ਦੀ ਸੇਵਾ ਵੀ ਆਪਾਂ ਕਹਿ ਕੇ ਆਏ ਭਾਈ ਇਹਨਾਂ ਦੀ ਸੇਵਾ ਗੁਰੂ ਘਰ ਲਈ ਢਾਈ ਲੱਖ ਰੁਪਏ ਰੋਜ਼ਾ ਦੇਣਾ ਆਪਾਂ ਹਨਾ, ਵੀ ਚਲੋ ਇਹਦੇ ਨਾਲ ਆਪਣੇ ਜਿੰਦਰ ਨੇ ਕਰਨਾ ਆਪਾਂ।
ਨਾ ਹਾਂ,
ਦੇਖੋ ਤੁਸੀਂ ਪਹਿਲ ਦਾ ਰਸਤੇ ਦੇਖੋ।
ਹਨਾ।
ਨਹੀਂ ਯਾਰ, ਜਿਹੜੇ ਬੰਦਾ ਆਪਣੇ ਨਾਲ ਤੁਰਿਆ ਤੁਰਿਆ
ਦਿਲੋਂ ਜੀ, ਦਿਲੋਂ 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 ਜੀ, ਤਾਂ ਹੀ ਤਾਂ ਲੈ ਕੇ ਗਏ ਜੀ, ਆਪਾਂ ਤਾਂ ਹੀ ਮਾਨ ਨਾਲ ਲੈ ਕੇ ਗਏ ਆ। ਇਹਨੇ ਨਹੀਂ ਬੁਲਾਇਆ ਤਾਂ ਵੀ ਲੈ ਕੇ ਗਏ ਮੈਂ, ਕੋਈ ਗੱਲ ਨਹੀਂ, ਆਪਣਾ ਵੀਰ ਹੈ ਯਾਰ, ਕੋਈ ਗੱਲ ਨਹੀਂ, ਦੁਨੀਆ ਮਰਜ਼ੀ ਕਹੀ ਜਾਵੇ, ਇਹਦੀ ਗੱਲ ਨਹੀਂ।
ਹਾਂ ਹਾਂ ਚਲ ਕੋਈ ਨਹੀਂ ਗੁਰਪ੍ਰੀਤ।
ਗੁਰਪ੍ਰੀਤ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਗੁੱਸਾ ਨਾ ਕਰੀਂ, ਕਹਿੰਦਾ ਕੋਈ ਐਸੀ ਗੱਲ ਨਹੀਂ ਹੈ।
ਨਹੀਂ, ਨਹੀਂ,
ਦੇਖ ਭਰਾਵਾ, ਤੂੰ ਬਹੁਤ ਮਿਹਨਤ ਕੀਤੀ, ਮੈਨੂੰ ਨਹੀਂ ਕਹਿਣਾ ਚਾਹੀਦਾ ਸੀ, ਠੀਕ ਆ?
ਕੋਈ ਗੱਲ ਨਹੀਂ, ਵਾਹਿਗੁਰੂ ਜੀ ਕਾ ਖਾਲਸਾ।
ਮੈਂ ਤਾਂ ਬਹੁਤ ਹੋਰ ਤਾਂ ਦੇਖ, ਮੈਂ ਇੱਕ ਗੱਲ ਦੱਸਾਂ ਤੈਨੂੰ, ਮੈਂ ਤਾਂ ਇਹੋ ਜਿਹਾ ਬੰਦਾ ਹੈ, ਦੇਖ ਇੱਕ ਤਾਂ ਨਾ ਮੇਰੇ ਦਿਮਾਗ 'ਚ ਨਹੀਂ ਇਹ ਗੱਲ ਰਹਿੰਦੀ ਵੀ ਮੈਂ ਐਮਪੀ ਹਾਂ।
ਜੀ।
ਵਾਹਿਗੁਰੂ।
ਠੀਕ ਹੈ ਨਾ? ਇਹ ਗੱਲ ਮੇਰੇ ਦਿਮਾਗ 'ਚ ਰਹਿੰਦੀ ਹੈ ਵੀ ਸਰਦਾਰ ਸਾਹਿਬ ਤੁਸੀਂ ਹੁਣ ਐਮਪੀ ਹੋ।
ਹਾਂਜੀ ਹਾਂਜੀ
ਜੇ ਮੇਰੇ ਦਿਮਾਗ 'ਚ ਇਹ ਗੱਲ ਰਹਿੰਦੀ ਹੁੰਦੀ ਨਾ, ਤਾਂ ਪਹਿਲੀ ਗੱਲ ਤਾਂ ਵੀਡੀਓ ਹੀ ਨਹੀਂ ਸੀ ਪੈਣੀ।
ਜੀ।
ਬਿਲਕੁਲ ਬਿਲਕੁਲ।
ਇੱਕ ਤਾਂ ਰੁਤਬਾ ਇੰਨਾ ਵੱਡਾ ਵੀ ਤੂੰ ਇਹ ਕੰਮ ਨਾ ਕਰ, ਇੱਕ ਤਾਂ ਮੇਰੇ ਦਿਮਾਗ 'ਚ ਇਹ ਗੱਲ ਜਮਾ ਹੀ ਨਹੀਂ ਰਹਿੰਦੀ।
ਹਾਂਜੀ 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 ਹਾਂਜੀ।
ਬਿਲਕੁਲ। ਤੇ ਦੂਜੀ ਗੱਲ ਇਹ, ਇਹ ਮੇਰਾ ਸੁਭਾਅ ਹੈ, ਜਿੱਥੇ ਮੈਂ ਗਲਤੀ ਕਰਦਾ ਹੈ, ਇਨ ਫਿਊਚਰ ਵੀ ਜਿੱਥੇ ਕਰੂੰਗਾ, ਮੈਨੂੰ ਗਲਤੀ ਮੰਨਣ 'ਚ ਕਦੀ ਵੀ ਸ਼ਰਮ ਨਹੀਂ ਆਉਂਦੀ, ਕਦੇ ਵੀ ਐ ਨਹੀਂ ਆਉਂਦਾ ਯਾਰ ਵੀ ਤੂੰ ਕੌਣ ਹੈ ਤੇ ਗਲਤੀ ਕੀ ਤੋਂ। ਜੇ ਗਲਤੀ ਕੀਤੀ ਤਾਂ ਕੀਤੀ।